ਰਾਜਾ ਵੜਿੰਗ ਕਹਿੰਦੇ ਕਿ ਹੁਸ਼ਿਆਰਪੁਰ ਲੋਕ ਸਭਾ ਤੇ ਸੀਟ ਤੋਂ ਇਹ ਟਿਕਟ ਮੰਗ ਰਹੇ ਸੀ, ਤਾਂ ਕਾਂਗਰਸ ਨੇ ਮਨਾ ਕਰ ਦਿੱਤਾ, ਤਾਂ ਇਹਨਾਂ ਵੱਲੋਂ ਪੱਲਾ ਝਾੜ ਲਿਆ ਗਿਆ ਆਮ ਆਦਮੀ ਪਾਰਟੀ ਦੀ ਬੀੜੀ।
ਆ ਦੇਖੋ, ਮੈਂ ਤੁਹਾਨੂੰ ਹੁਣੇ ਦੱਸ ਕੇ ਹਟਿਆ ਵੀ ਮੈਂ ਪਾਰਟੀ 'ਚ ਆਇਆ, ਆਮ ਆਦਮੀ ਪਾਰਟੀ 'ਚ, ਤੇ ਟਿਕਟ ਡਾਕਟਰ ਸਾਹਿਬ ਨੂੰ ਵੀ ਮਿਲ ਸਕਦੀ ਆ। ਇਹਨਾਂ ਨੇ ਵੀ ਅਪਲਾਈ ਕੀਤੀ, ਮੇਰੇ ਹੋਰ ਸਾਥੀਆਂ ਨੇ ਵੀ ਅਪਲਾਈ ਕੀਤੀ ਹੈ। ਟਿਕਟ ਕਿਸੇ ਨੂੰ ਵੀ ਮਿਲ ਸਕਦੀ, ਮੈਂ ਅਨਕੰਡੀਸ਼ਨਲ ਆਇਆ। ਬਾਕੀ ਮਾਨਯੋਗ ਸਾਡੇ ਪ੍ਰਧਾਨ ਨੇ ਰਹੇ ਨੇ ਤੇ ਸਾਡੇ ਨੌਜਵਾਨ ਸਾਥੀ ਨੇ, ਠੀਕ ਕੰਮ ਕਰ ਰਹੇ ਨੇ, ਪਰ ਉਹਨਾਂ ਵੱਲੋਂ ਇਹ ਕਹਿਣਾ ਕਿ ਜੀ ਅਸੀਂ ਲੋਕ ਸਭਾ ਦੀ ਟਿਕਟ ਹੀ ਨਹੀਂ ਦਿੱਤੀ ਸੀ ਜਾਂ ਨਹੀਂ ਦੇਣੀ ਸੀ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਤੁਹਾਡੇ ਰਾਹੀਂ, ਮੈਂ ਤਾਂ ਅਪਲਾਈ ਨਹੀਂ ਕੀਤੀ ਸੀ। ਮੈਂ ਤਾਂ ਜਿੰਨੀ ਵਾਰੀ ਵੀ ਮੈਨੂੰ ਹਾਈ ਕਮਾਂਡ ਨੇ ਪੁੱਛਿਆ ਵੀ ਤੁਸੀਂ ਕੀ ਲੋਕ ਸਭਾ ਦਾ ਚੁਣਾਵ ਲੜਨਾ, ਤੇ ਮੈਂ ਇੱਕੋ ਹੀ ਗੱਲ ਕਹੀ ਕਿ ਮੈਂ ਆਲਰੇਡੀ ਮੈਂ ਵਿਧਾਇਕ ਹਾਂ, ਕਿਸੇ ਹੋਰ ਨੂੰ ਜ਼ਰੂਰ ਮੌਕਾ ਦਿੱਤਾ ਜਾਣਾ ਚਾਹੀਦਾ। ਸੋ ਇਹ ਤਾਂ ਉਹਨਾਂ ਦੀ ਗੱਲ ਬਿਲਕੁਲ ਹੀ ਨਿਰਾਧਾਰ ਹੈ। ਮੈਂ ਕਹਿੰਦਾ ਵੀ ਇਸ ਤੋਂ ਵੱਡੀ ਗੱਪ ਕਿਸੇ ਪ੍ਰਧਾਨ ਦੀ ਹੋ ਨਹੀਂ ਸਕਦੀ। ਸੋ ਪ੍ਰਧਾਨ ਜੀ ਨੂੰ ਆਪਣੀਆਂ ਲਿਮਿਟੇਸ਼ਨਸ ਦੇ ਵਿੱਚ ਬੋਲਣਾ ਚਾਹੀਦਾ। ਅੱਜ ਵੀ ਮੇਰੇ ਕੋਲ ਰਿਕਾਰਡਿੰਗਸ ਵੀ ਹੈਗੀਆਂ ਜਿੱਥੇ ਪ੍ਰਧਾਨ ਜੀ ਕਹਿੰਦੇ, ਡਾਕਟਰ ਸਾਹਿਬ ਲੜ ਲਓ, ਤੁਹਾਨੂੰ ਹੀ ਲੜਨਾ ਪੈਣਾ, ਤੁਹਾਡੇ ਨਾਲ ਅਸੀਂ ਖੜੇ ਹਾਂ, ਸਾਡੇ ਕੋਲ ਸਭ ਕੁਝ ਹੈ। ਪਰ ਇਹ ਵੀ ਪਰ ਇਹ ਵੀ ਪ੍ਰਧਾਨ ਜੀ ਵੱਲੋਂ ਬੜੇ ਉੱਚੇ ਵਧੀਆ ਅਹੁਦੇ ਤੇ ਬੈਠ ਕੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨੀ ਉਹਨਾਂ ਦੇ ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀ।
ਪਰ ਇੱਕ ਹੋਰ ਪਰ ਇੱਕ ਹੋਰ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.